ਸਾਡੇ ਹੱਕ ਇੱਥੇ ਰੱਖ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ। ਸਾਡੇ ਹੱਕ ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਯੁਕਤ ਮੋਰਚੇ ਦਾ ਬਹੁਤ ਧੰਨਵਾਦ, ਜਿਹੜਾ ਸੰਯੁਕਤ ਕਿਸਾਨ ਨੂੰ ਸਟੇਜ ਤੇ ਟਾਈਮ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੈਠ ਜਾਓ, ਬੈਠ ਜਾਓ, ਸਾਰੇ ਸਾਥੀ ਬੈਠ ਜਾਓ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਲੁਟੇਰਾ ਸਰਮਾਏਦਾਰੀ ਰਾਜ ਪ੍ਰਬੰਧ ਮੁਰਦਾਬਾਦ। ਹੁਣ ਤੁਹਾਡੇ ਨਾਲ ਸੂਰਜ ਸਿੰਘ, ਪੰਜਾਬ ਕਿਸਾਨ ਸਭਾ ਦੇ ਆਗੂ, ਤੁਹਾਡੇ ਨਾਲ ਗੱਲ ਕਰਨਗੇ। ਉਸ ਤੋਂ ਬਾਅਦ ਭੈਣ ਕੁਲਦੀਪ ਕੌਰ ਗੁਪਤਾ ਤਿਆਰ ਹੈ।
ਕਿਸਾਨ ਸਾਥੀਓ, ਜੇ ਤੱਕ ਆਪਾਂ ਅੱਜ ਇਕੱਠੇ, ਇੱਥੇ ਤਰ੍ਹਾਂ ਤਰ੍ਹਾਂ ਦੀਆਂ ਏਜੰਸੀਆਂ ਤੁਰੀਆਂ ਫਿਰਦੀਆਂ, ਉਹ ਸਾਰੀਆਂ ਦੇਖਦੇ ਚਾਹ ਪਿੱਛੇ ਰੌਲਾ ਪੈਂਦੇ। ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਚਾਹ ਦੇ ਵਰਤਾਵਿਆਂ ਨੂੰ ਤੇ ਚਾਹ ਪੀਣ ਵਾਲਿਆਂ ਨੂੰ ਵੀ, ਰੌਲਾ ਘੱਟ ਕਰ ਲਓ। ਕਿਸਾਨ ਸਾਥੀਓ, ਮੇਰੀ ਬੇਨਤੀ ਵੱਲ ਇੱਕ ਧਿਆਨ। ਕਿਸਾਨ ਮੋਰਚੇ ਵੱਲੋਂ ਜਿਹੜੀ ਹੈ ਤੇਈ ਦੀ ਕਾਲ ਸੀ, ਬਹੁਤ ਸਾਰੀਆਂ ਗੱਲਾਂ ਪਹਿਲੇ ਹੋ ਗਈਆਂ ਕਿ ਕਿਵੇਂ ਮੋਰਚਾ ਸ਼ੁਰੂ ਹੋਇਆ ਸੀ, ਕਿਵੇਂ ਚੱਲਿਆ, ਇਹ ਸਭ ਨੂੰ ਪਤਾ ਹੈ। ਹੁਣ ਆਪਾਂ ਅੱਜ ਸੰਯੁਕਤ ਮੋਰਚੇ ਨੇ ਦਿੱਤੀਆਂ ਨਾ, ਉਹ ਇਹ ਹੈ ਕਿ ਬੀਤੇ ਤੋਂ ਸਬਕ ਸਿੱਖ ਲਓ, ਭਵਿੱਖ ਦੀ ਵਿਉਂਤਬੰਦੀ ਕਰ ਲਓ। ਜੇ ਬੀਤੇ ਤੋਂ ਸਬਕ ਨਾ ਸਿੱਖਿਆ, ਭਵਿੱਖ ਦੀ ਵਿਉਂਤਬੰਦੀ ਨਾ ਕੀਤੀ, ਕੱਲੇ ਕੱਲੇ ਮਾਰ ਖਾ ਕੇ ਤੁਰ ਜਾਂਗੇ। ਕਾਰਪੋਰੇਟ ਸੈਕਟਰ ਦਾ ਇਸ ਵੇਲੇ ਮਾਰੂ ਹਮਲਾ ਹੈ। ਉਹ ਹਮਲਾ ਜਿਹਦੇ ਤੋਂ ਕੱਲੀ ਕੋਈ ਵੀ ਜਥੇਬੰਦੀ ਐਡੀ ਤਾਕਤਵਰ ਨਹੀਂ ਕਿ ਉਹਦੇ ਹਮਲੇ ਨੂੰ ਰੋਕ ਸਕੇ। ਇਸ ਲਈ ਏਕਤਾ ਦੀ ਲੋੜ ਹੈ। ਇਸ ਲਈ ਲਾਲ, ਪੀਲੇ, ਹਰੇ, ਕਾਲੇ ਜਿਹੜੇ ਖੱਟੇ ਝੰਡਿਆਂ ਦੀ ਲੋੜ ਹੈ। ਇਹਨਾਂ ਪੱਗਾਂ ਥੱਲੇ ਇੱਕ ਸੁਰ ਹੋਣ ਦੀ ਲੋੜ ਹੈ, ਇੱਕ ਸੋਚ ਕਰਨ ਦੀ ਲੋੜ ਹੈ। ਉਹ ਕਿਹੜੀ ਸੋਚ ਹੈ ਕਿ ਆਪਾਂ ਉੱਥੇ ਵੀ ਨਾਅਰੇ ਲਾਉਂਦੇ ਹੁੰਦੇ ਸੀ ਨਾ ਮੋਗੇ ਰੇਲਵੇ ਸਟੇਸ਼ਨ ਤੇ, ਉਹ ਨਾਅਰਾ ਅੱਜ ਵੀ ਲਾ ਲਿਓ, ਏਕੇ ਨਾਲ ਅਟਲ ਜਿੱਤਾਂਗੇ।
ਏਕੇ ਨਾਲ ਅਟਲ ਜਿੱਤਾਂਗੇ। ਹੁਣ ਲੜਾਈ ਸਿਧਾਂਤਕ ਤੌਰ ਤੇ ਵੀ ਹੈ। ਕਾਰਪੋਰੇਟ ਸੈਕਟਰ ਨੇ ਜਿਹੜਾ ਨਵਾਂ ਖੇਤੀ ਖਰੜਾ ਲਿਆਂਦਾ ਬੀਜੇਪੀ ਦੇ ਗਵਰਨਮੈਂਟ ਰਾਹੀਂ, ਉਹਦਾ ਤੇ ਐਸ ਖਰੜੇ ਜਿਹੜੀ ਮੰਡੀ ਚੱਲ ਰਹੀ ਹੈ, ਇਹਦਾ ਇੱਕ ਡਿਫਰੈਂਸ ਬਹੁਤ ਵੱਡਾ, ਫਰਕ ਬਹੁਤ ਵੱਡਾ ਹੈ। ਉਹ ਫਰਕ
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਭੁਪਿੰਦਰ ਸਿੰਘ ਦੌਲਤਪੁਰਾ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਅੱਜ ਸੰਯੁਕਤ ਕਿਸਾਨ ਮੋਰਚੇ ਦੇ ਆਲ ਇੰਡੀਆ ਵੱਲੋਂ ਸਾਨੂੰ ਕਾਲ ਆਈ ਸੀ। ਅੱਜ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਔਰ ਸਾਰੇ ਭਾਰਤ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ 12 ਤੋਂ ਲੈ ਕੇ 3 ਵਜੇ ਤੱਕ ਪੂਰਨ ਤੌਰ ਤੇ ਅਸੀਂ ਮੰਗ ਪੱਤਰ ਮਾਨਯੋਗ ਰਾਸ਼ਟਰਪਤੀ ਦੇ ਨਾਮ ਤੇ ਦੇਣੇ ਆ। ਉਸ ਮੰਗਾਂ ਨੂੰ ਪਿਛਲੀਆਂ ਸਾਡੀਆਂ ਜਿਹੜੀਆਂ ਪਿਛਲੇ ਅੰਦੋਲਨ ਦੇ ਵਿੱਚ ਸਾਡੀਆਂ ਰਹਿ ਗਈਆਂ ਮੰਗਾਂ ਸੀਗੀਆਂ, ਜਿਹੜੀਆਂ ਮੰਗਾਂ ਲਾਗੂ ਨਹੀਂ ਕੀਤੀਆਂ ਗਈਆਂ ਸੀ, ਜਿਵੇਂ ਐਮਐਸਪੀ ਤੇ ਗਾਰੰਟੀ ਕਾਨੂੰਨ ਬਣਾਉਣਾ ਔਰ ਕੁੱਲ ਕਰਜ਼ਾ ਮਾਫੀ, ਗਰੀਬਾਂ ਤੇ ਮਜ਼ਦੂਰਾਂ ਦਾ ਕਰਜ਼ਾ ਮਾਫੀ, ਕਿਸਾਨਾਂ ਦਾ ਕਰਜ਼ਾ ਮਾਫੀ ਤੇ ਲਕੀਰ ਫੇਰਨਾ, ਲਖਵੀਰਪੁਰ ਖੀਰੀ ਦੇ ਵਿੱਚ ਜਿਹੜੇ ਕਿਸਾਨਾਂ ਦੇ ਪਰਚੇ ਹੋਏ ਆ ਜਾਂ ਉਸ ਅੰਦੋਲਨ ਸਮੇਂ ਪਰਚੇ ਹੋਏ ਆ, ਉਹਨਾਂ ਨੂੰ ਰੱਦ ਕਰਾਉਣਾ, ਇਸ ਤਰ੍ਹਾਂ 12 ਮੰਗਾਂ ਸਾਡੀਆਂ ਸੀਗੀਆਂ, ਉਹਨਾਂ ਨੂੰ ਲਾਗੂ ਕਰਵਾਉਣ। ਬਿਲਕੁਲ ਜੀ, ਜਿਹੜਾ ਕੇਂਦਰ ਸਰਕਾਰ ਨੇ, ਅਸੀਂ ਤੋਂ ਪਹਿਲਾਂ ਦੱਸ ਕੇ ਹਟੇ ਹਾਂ, 1.5 ਸਾਲ ਉੱਥੇ ਸੰਘਰਸ਼ਾਂ ਦੇ ਕਰਕੇ ਅਸੀਂ ਆਪਦੇ ਕਾਨੂੰਨ ਰੱਦ ਕਰਵਾਏ ਆ। ਇਹਨਾਂ ਨੂੰ ਇੱਕ ਪਰਦੇ ਦੇ ਪਿੱਛੇ ਲਿਆ ਕੇ ਸਰਕਾਰ ਨੇ ਫੇਰ ਸਾਡੇ ਸਾਰੀਆਂ ਸਟੇਟਾਂ ਦੇ ਗੌਰਮੈਂਟਾਂ ਨੂੰ ਇਹ ਐਮਐਸਪੀ ਦੇ ਕਾਨੂੰਨ ਭੇਜੇ ਆ, ਖਰੜੇ ਭੇਜੇ ਆ। ਅਸੀਂ ਉਹਨਾਂ ਨੂੰ ਹਰਗਿਜ਼ ਲਾਗੂ ਨਹੀਂ ਹੋਣ ਦੇਵਾਂਗੇ। ਸਰਕਾਰ ਨੂੰ ਅਸੀਂ ਪਿਛਲੇ 19 ਤਰੀਕ ਨੂੰ ਸਾਡੀ ਐਸਕੇਐਮ ਦੀ ਮੀਟਿੰਗ ਹੋ ਕੇ ਉਹਦੇ ਵਿੱਚ ਸਰਕਾਰ ਨੂੰ ਇਹ ਗੱਲ ਚੇਤਾਵਨੀ ਵੀ ਦਿੰਨੇ ਆ ਅਸੀਂ ਵੀ ਬਿਲਕੁਲ ਅਸੀਂ ਇਸ ਜਿਹੜੇ ਖਰੜਾ ਭੇਜਿਆ ਉਹਨੂੰ ਵਾਪਸ ਮੋੜਿਆ ਜਾਵੇ ਤੇ ਅਸੀਂ ਉਹਨੂੰ ਲਾਗੂ ਨਹੀਂ ਹੋਣ ਦੇਵਾਂਗੇ। ਇਹ 12 ਤੋਂ 3 ਵਜੇ ਤੱਕ ਅੱਜ ਸੀਗਾ ਇੱਕ ਦਿਨ ਦਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਐਸਕੇਐਮ ਫੇਰ ਦੁਬਾਰਾ ਮੀਟਿੰਗ ਕਰਕੇ ਅਗਲਾ ਪ੍ਰੋਗਰਾਮ ਉਲੀਕੇਗਾ।
ਮੈਂ ਸੂਰਤ ਸਿੰਘ ਧਰਮਕੋਟ, ਸੂਬਾ ਮੀਤ ਪ੍ਰਧਾਨ, ਆਲ ਇੰਡੀਆ ਕਿਸਾਨ ਸਭਾ। ਅੱਜ ਅਸੀਂ ਐਸਕੇਐਮ ਦੇ ਸੱਦੇ ਤੇ ਸਾਰੇ ਭਾਰਤ ਵਿੱਚ ਇਹ ਪ੍ਰੋਟੈਸਟ ਕਰ ਰਹੇ ਹਾਂ। ਇਹ ਪ੍ਰੋਟੈਸਟ ਸਾਡਾ ਜਿਹੜੀਆਂ ਦਿੱਲੀ ਬਾਰਡਰ ਤੇ 2020 ਤੋਂ ਲੈ ਕੇ 21 ਤੱਕ ਚੱਲੇ ਘੋਲ ਦੀਆਂ ਮੰਗਾਂ ਮੰਨੀਆਂ ਹੋਈਆਂ ਸੀ, ਉਹਨਾਂ ਦੀ ਪੂਰਤੀ ਵਾਸਤੇ ਹੈ। ਉਹਦੇ ਨਾਲ ਕੁਝ ਹੋਰ ਗੱਲਾਂ ਜੁੜ ਗਈਆਂ ਕਿ ਜਿਸ ਤਰ੍ਹਾਂ ਕਾਰਪੋਰੇਟ ਸੈਕਟਰ ਨੇ ਹਮਲਾ ਸਾਡੇ ਤੇ ਬਹੁਤ ਵੱਡਾ ਕਰਤਾ ਹੈ, ਨਵੀਂ ਮੰਡੀ ਖੇਤੀ ਨੀਤੀ ਲਿਆਉਣ ਦੀ ਜਿਹੜੀ ਗੱਲ ਕੀਤੀ ਹੈ, ਉਹ ਆਇਸ ਜਿਹੜਾ ਹੁਣ ਮੌਜੂਦਾ ਢਾਂਚਾ ਚੱਲ ਰਿਹਾ ਹੈ ਮੰਡੀਕਰਨ ਦਾ, ਇਹਨੂੰ ਖਤਮ ਕਰਨ ਤੇ ਪ੍ਰਾਈਵੇਟੇਸ਼ਨ ਨੂੰ ਵਧਾਉਣ ਦੀ ਗੱਲ ਹੈ। ਇਹਦਾ ਤੇ ਉਹਦਾ ਫਰਕ ਜੋ ਅਸੀਂ ਸਮਝਦੇ ਹਾਂ ਕਿ 8%, 8.5% ਇਹ 'ਚ ਟੈਕਸ ਲੈਂਦਾ ਹੈ ਜਿਹੜੀ ਸਰਕਾਰ ਲੈ ਕੇ, ਤੇ ਪਿੰਡਾਂ ਦੀਆਂ ਜਿਹੜੀਆਂ ਵਿਲੇਜ ਨੂੰ, ਪਿੰਡਾਂ ਨੂੰ ਜਾਂਦੀਆਂ ਸੜਕਾਂ ਜਿਹੜੀਆਂ, ਉਹਨਾਂ ਦੀ ਰਿਪੇਅਰ ਕਰਦੀ ਹੈ, ਉਹਨਾਂ ਤੇ 3% ਖਰਚ ਕਰਦੀ ਹੈ, ਬਾਕੀ ਆਪਦੇ ਮੁਲਾਜ਼ਮਾਂ ਤੇ। ਪਰ ਜਿਹੜੀ ਨਵੀਂ ਖੇਤੀ ਨੀਤੀ ਆ ਰਹੀ ਹੈ, ਉਹਦੇ ਤਹਿਤ ਉਹ ਟੈਕਸ ਰਹਿਤ ਆ ਰਹੀ ਹੈ। ਜੇ ਉਹ ਟੈਕਸ ਰਹਿਤ ਆਈ ਤੇ ਸਾਡੇ ਪਿੰਡਾਂ ਨੂੰ ਜਾਂਦੀਆਂ ਸੜਕਾਂ ਦੀ ਰਿਪੇਅਰ ਕੌਣ ਕਰੇਗਾ? ਨੰਬਰ 1, ਸਾਡੀਆਂ 1872 ਮਾਰਕੀਟ ਕਮੇਟੀਆਂ, ਇਹਨਾਂ ਦੇ ਵਿੱਚ ਮੁਲਾਜ਼ਮ ਜਿਹੜੇ ਆ ਉਹਨਾਂ ਦੀ ਸਾਰਕ ਆਉਣ ਲੱਗਿਆ ਉਹਨਾਂ ਨੂੰ ਕਿੱਕ ਆਊਟ ਕਰ ਦਿੱਤਾ ਜਾਏਗਾ। ਉਹ ਜਿਹੜਾ ਆੜ੍ਹਤੀਆ ਸਿਸਟਮ ਆ ਤੇ ਨਾਲ ਇਹਦੇ ਲੇਬਰ ਸਿਸਟਮ ਚੱਲ ਰਿਹਾ ਅੱਜ, ਇਹ ਸਾਰਾ ਖਤਮ ਹੋ ਕੇ ਸਿੱਧਾ APM ਸਿੱਧੀ ਲੈ ਗਈ, ਆਪਣੀ ਵਲੇਟ 'ਚ ਲੈ ਜਾਏਗੀ ਸਾਰਿਆਂ ਨੂੰ। ਤਾਂ ਉਹਦਾ ਨੁਕਸਾਨ ਸਾਡੇ ਸਾਰੇ ਵਰਗ ਨੂੰ ਹੋਏਗਾ। ਤੇ ਜਦੋਂ ਉਹ ਵਰਗ ਸਾਰਾ ਲੈ ਗਿਆ ਤੇ ਕਿਸੇ ਨੂੰ ਜਿਹੜਾ ਹੁਣ ਆਟਾ ਮਿਲਦਾ ਜਾਂ ਚੌਲ ਮਿਲਦੇ ਆ ਸਬਸਿਡੀ ਦੇ ਉੱਤੇ, ਉਹ ਵੀ ਨਹੀਂ ਮਿਲਣਗੇ। ਇਸ ਲਈ ਸਾਰਾ ਉਥਲ ਪੁਥਲ ਸਿਸਟਮ ਹੋ ਜਾਏਗਾ। ਅਸੀਂ ਇਹ ਸਾਰੇ ਸਿਸਟਮ ਨੂੰ ਬਚਾਉਣ ਵਾਸਤੇ, ਕੋਆਪਰੇਟਿਵ ਸੁਸਾਇਟੀ ਜਿਹੜੇ ਹੈਗੇ ਆ ਸਿਸਟਮ ਨੂੰ ਬਚਾਉਣ ਲਈ ਅਸੀਂ ਕਾਰਪੋਰੇਟ ਸੈਕਟਰ ਦੇ ਖਿਲਾਫ ਜਿਹੜਾ ਸੰਘਰਸ਼ ਵਿੱਢਿਆ। ਔਰ ਨਾਲ ਦੀ ਨਾਲ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਤੁਹਾਡੇ ਮਾਧਿਅਮ ਰਾਹੀਂ ਕਿ ਜਿੱਥੋਂ ਤੱਕ ਦਿੱਲੀ ਆਪਣਾ ਖਨੌਰੀ ਚੱਲ ਰਿਹਾ ਬਾਰਡਰ ਦੇ ਸੰਘਰਸ਼ਾਂ ਦੀ ਗੱਲ ਹੈ, ਉਹ ਸੰਘਰਸ਼ ਤੋਂ ਪਹਿਲਾਂ ਅਸੀਂ 16 ਤਰੀਕ ਨੂੰ ਸੰਯੁਕਤ ਮੋਰਚੇ ਨੇ ਕਾਲ ਦਿੱਤੀ ਸੀ, ਪਰ ਉਹ ਕਾਹਲੀ ਵਿੱਚ ਸਾਥੀ 13 ਤਰੀਕ ਨੂੰ ਆਪਦਾ ਗੇਅਰ ਅਪ ਹੋ ਗਏ ਸੀ ਉਧਰਲੇ ਪਾਸੇ। ਬੇਸ਼ੱਕ ਉਹਨਾਂ ਦੇ ਲੜਨ ਦਾ ਤਰੀਕਾ, ਸਾਡਾ ਵਿਚਾਰਧਾਰਕ ਮਤਭੇਦ ਹੋ ਕੇ ਵੱਖਰੇ, ਪਰ ਸਾਡੇ ਮੁੱਦਿਆਂ ਦਾ ਮਤਭੇਦ ਨਹੀਂ। ਅੱਜ ਵੀ ਅਸੀਂ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਦੀ ਸਲਾਮਤੀ ਚਾਹੁੰਦੇ ਹਾਂ ਕਿ ਉਸ ਨੂੰ ਬਚਣਾ ਚਾਹੀਦਾ ਔਰ ਬਚਾਉਣਾ ਚਾਹੀਦਾ ਪੰਜਾਬ ਸਰਕਾਰ ਨੂੰ ਵੀ ਤੇ ਸੈਂਟਰ ਸਰਕਾਰ ਨੂੰ ਵੀ। ਉਹਨੂੰ ਕੋਈ ਫੁੱਟਬਾਲ ਨਾ ਬਣਾਉਣ ਵੀ ਕੇਂਦਰ ਕਹੇ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਔਰ ਪੰਜਾਬ ਕਹੇ ਕੇਂਦਰ ਦੀ ਜ਼ਿੰਮੇਵਾਰੀ। ਦੋਹਾਂ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇੱਕ ਕਿਸਾਨ ਆਗੂ ਦੀ ਜਾਨ ਨੂੰ ਬਚਾਉਣ, ਇੱਕ ਮਨੁੱਖ ਦੀ ਜਾਨ ਨੂੰ ਬਚਾਉਣ ਔਰ ਉਹਦੀਆਂ ਜਿਹੜੀਆਂ ਮੰਗਾਂ, ਉਹਦੀਆਂ ਸਭ ਮੰਗਾਂ ਸਾਡੀਆਂ ਮੰਗਾਂ, ਉਹਦੀ ਪੂਰਤੀ ਵਾਸਤੇ ਅੱਗੇ ਆਉਣ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ। ਜਿਉਂ-ਜਿਉਂ ਮੰਨੂ ਵੱਢਦਾ, ਅਸੀਂ ਦੌਣ ਸਵਾਏ ਹੋਏ। ਸਾਨੂੰ ਪਤਾ ਹੈ ਕਿ ਕਾਰਪੋਰੇਟ ਸੈਕਟਰ ਨੇ ਸਾਡੇ ਤੇ ਜ਼ੁਲਮ ਢਾਉਣਾ, ਇਸ ਤੋਂ ਵੱਧ ਵੀ ਢਾਉਣਾ, ਪਰ ਅਸੀਂ ਮੈਂਟਲੀ ਪ੍ਰਿਪੇਅਰ ਹਾਂ। ਅਗਲੀ ਰਣਨੀਤੀ ਐਸਕੇਐਮ ਨੇ ਜੋ ਪ੍ਰੋਗਰਾਮ ਲਿਖਤਾ, ਜੇ ਉਹਨਾਂ ਨੇ ਦਿੱਲੀ ਦੇ ਬਾਰਡਰਾਂ ਵੱਲ ਨੂੰ ਜਾਣ ਦਾ ਗੱਲ ਕਰਤੀ ਤੇ ਦਿੱਲੀ ਦੇ ਬਾਰਡਰਾਂ ਵੱਲ ਨੂੰ ਪਹੁੰਚਾਂਗੇ। ਜੇ ਉਹਨਾਂ ਨੇ ਇੱਥੇ ਹੋਰ ਐਕਸ਼ਨ ਕੋਈ ਲਿਖਿਆ, ਅਸੀਂ ਐਸਕੇਐਮ ਤੋਂ ਬਾਹਰ ਕੋਈ ਵੀ ਆਪਣਾ ਐਕਸ਼ਨ ਨਹੀਂ ਕਰਨਾ। ਅੱਜ ਤੁਹਾਡੇ ਸਾਹਮਣੇ ਕਿੱਡਾ ਵੱਡਾ ਇਤਿਹਾਸਕ ਇਕੱਠ ਹੈ ਕਿ ਉਗਰਾਹਾਂ ਜਥੇਬੰਦੀ ਔਰ ਦੂਸਰੀ ਜਿਹੜੀ ਹੈਗੀ ਆ ਆਪਣੀ ਕ੍ਰਾਂਤੀਕਾਰੀ ਜਥੇਬੰਦੀ, ਜਿਹੜੀਆਂ ਸਾਡੇ ਤੋਂ ਵੱਖ ਸੀ, ਅੱਜ ਐਸਕੇਐਮ ਦੇ ਨਾਲ ਬੈਠੀਆਂ। ਇਹ ਬਹੁਤ ਵੱਡੀ ਅਚੀਵਮੈਂਟ ਹੈ ਕਿਸਾਨ ਮੂਵਮੈਂਟ ਵਾਸਤੇ। ਅਸੀਂ ਇੱਕ ਪਲੇਟਫਾਰਮ, ਇੱਕ ਥੜਾ ਉਸਾਰ ਲਿਆ। ਇਸ ਥੜੇ ਦੇ ਉੱਤੋਂ ਅਸੀਂ ਦਿੱਲੀ ਵੱਲ ਨੂੰ ਜਿਹੜੇ ਆਪਣਾ ਸਾਰੀਆਂ ਜਿਹੜੀਆਂ ਮੰਗਾਂ ਦੇ ਤੋਪਾਂ ਦਾ ਮੂੰਹ ਕਰਾਂਗੇ ਔਰ ਏਕੇ ਨਾਲ ਜਿੱਤਾਂਗੇ।
ਖੇਤੀ ਕਿਸਾਨ ਯੂਨੀਅਨ ਔਰਤ ਵਿੰਗ ਬਲਾਕ ਪ੍ਰਧਾਨ ਜੀ। ਅੱਜ ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਸੀ, ਉਹਨਾਂ ਦੇ ਉੱਪਰ ਜਿਹੜੀ ਮੋਦੀ ਸਰਕਾਰ ਨੇ ਵਾਅਦਾ ਖਿਲਾਫੀ ਕੀਤੀ ਹੈ ਔਰ ਜਿਹੜੇ ਤਿੰਨ ਆਰਡੀਨੈਂਸ ਕਹਿ ਦਈਏ, ਉਹ ਇਹਨਾਂ ਨੇ ਫੇਰ ਜਿਹੜੇ ਲਾਗੂ ਆ, ਉਹ ਰਾਜਾਂ ਦੇ ਅਧਿਕਾਰਾਂ ਦੇ ਹਿਸਾਬ ਨਾਲ, ਕਿਉਂਕਿ ਪਹਿਲਾਂ ਐਸਕੇਐਮ ਕਹਿ ਰਿਹਾ ਸੀ ਜਿਹੜੇ ਇਹ ਤਿੰਨ ਕਾਨੂੰਨ ਆ, ਇਹ ਰਾਜਾਂ ਦਾ ਅਧਿਕਾਰ ਆ ਕਿ ਨਾ ਇਹ ਸੂਬਿਆਂ ਦਾ ਅਧਿਕਾਰ ਆ। ਤੇ ਉਹਨਾਂ ਨੇ ਜਿਹੜੇ ਘੁਮਾ ਫਿਰਾ ਕੇ ਜਿਹੜੇ ਤਿੰਨ ਕਾਨੂੰਨ ਆ, ਉਸੇ ਤਰ੍ਹਾਂ ਹੀ ਮੰਡੀ ਖਤਮ ਕਰਨ ਵਾਲਾ ਤੇ ਐਮਐਸਪੀ ਨੂੰ ਖਤਮ ਕਰਨ ਵਾਲੇ ਜਿਹੜੇ ਕਾਨੂੰਨ ਆ, ਉਹ ਦੁਬਾਰਾ ਜਿਹੜੇ ਆ ਪੰਜਾਬ ਦੇ ਵਿੱਚ ਲਿਆਤੇ ਆ, ਉਹ ਖਰੜੇ ਜਿਹੜੇ ਉਹ ਪੇਸ਼ ਕਰ ਦਿੱਤੇ ਗਏ ਆ।
ਇਹਨਾਂ ਨੂੰ ਲੈ ਕੇ ਜਿਹੜੇ ਅੱਜ ਜ਼ਿਲ੍ਹਾ ਕੇਂਦਰਾਂ ਦੇ ਉੱਪਰ ਡੀਸੀ ਦਫ਼ਤਰਾਂ ਦੇ ਅੱਗੇ ਜਿਹੜੇ ਧਰਨੇ ਆ, ਉਹ ਦਿੱਤੇ ਗਏ ਆ। ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਜਿਹੜੀ ਐਸਕੇਐਮ ਨੇ, ਜਿਹੜੀ ਇਹਨਾਂ ਦਾ ਖੇਤੀਬਾੜੀ ਮੰਤਰੀ ਆ, ਉਹਨਾਂ ਨਾਲ ਮੀਟਿੰਗ ਕਰਕੇ ਇਹ ਗੱਲ ਕਹੀ ਆ ਕਿ ਜਿਹੜੇ ਸੰਸਦ ਦੇ ਵਿੱਚ ਜਿਹੜੇ ਬਿੱਲ ਆ, ਇਹ ਰੱਦ ਕਰਵਾ ਦੇ ਤੇ ਗੱਲ ਠੀਕ ਆ, ਨਹੀਂ ਤੇ ਜਿੱਦਾਂ ਦਿੱਲੀ ਤਿੰਨ ਕਾਨੂੰਨਾਂ ਵਾਸਤੇ ਦਿੱਲੀ ਅੰਦੋਲਨ ਚੱਲਿਆ, ਉਸੇ ਤਰ੍ਹਾਂ ਜਿਹੜਾ ਸੰਘਰਸ਼ ਆ, ਉਹ ਪੰਜਾਬ ਤੋਂ ਜਿਹੜਾ ਫੇਰ ਦੁਬਾਰਾ ਸ਼ੁਰੂ ਹੋਊਗਾ। ਆਉਣ ਵਾਲੀ ਜੋ ਵੀ ਐਸਕੇਐਮ ਸਾਨੂੰ ਕਾਲ ਦਊਗਾ, ਉਸ ਦੇ ਉੱਪਰ ਉਸੇ ਤਰ੍ਹਾਂ ਹੀ ਅਸੀਂ ਫੁੱਲ ਚੜਾਵਾਂਗੇ ਜੀ।
ਮੈਂ ਮੇਜਰ ਸਿੰਘ ਘੋਲੀਆ, ਕਾਦੀਆਂ ਯੂਨੀਅਨ ਜ਼ਿਲ੍ਹਾ ਮੋਗਾ ਦਾ ਪ੍ਰਧਾਨ। ਅੱਜ ਸਾਡਾ ਸੰਯੁਕਤ ਮੋਰਚੇ ਵੱਲੋਂ ਜਿਹੜਾ ਸਾਨੂੰ ਸੱਦਾ ਆਇਆ, ਜੋ ਕਿ ਕੇਂਦਰ ਸਰਕਾਰ ਨੇ ਸੂਬਾ ਸਰਕਾਰਾਂ ਨੂੰ ਜੋ ਖਰੜਾ ਭੇਜਿਆ, ਇਹ ਖਰੜੇ ਦੀ ਬਾਬਤ ਅਸੀਂ ਸਾਰਾ ਸੰਯੁਕਤ ਮੋਰਚੇ ਨੇ ਸਾਨੂੰ ਇਹ ਆਰਡਰ ਦਿੱਤਾ ਵੀ ਤੁਸੀਂ ਹਰੇਕ ਜ਼ਿਲ੍ਹੇ ਦੇ ਵਿੱਚ ਵੱਧ ਤੋਂ ਵੱਧ ਇਕੱਠ ਲਾ ਕੇ ਤੇ ਇਹ ਉਹਦੀ ਨਿੰਦਾ ਕਰਨੀ ਆ। ਜੋ ਸੈਂਟਰ ਸਰਕਾਰ 14 ਮਹੀਨੇ ਅਸੀਂ ਦਿੱਲੀ ਘੋਲ ਜਿੱਤ ਕੇ ਆਏ ਸੀ, ਉਹ ਆਨੇ ਬਹਾਨੇ ਲਾ ਕੇ ਸਾਡੇ ਤੇ ਉਹ ਲਾਗੂ ਕਰਨਾ ਚਾਹੁੰਦੇ ਆ। ਜਿਹੜਾ ਸਾਡਾ ਮੰਡੀਕਰਨ ਆ, ਉਹ ਤੋੜਨਾ ਚਾਹੁੰਦੇ ਆ ਤੇ ਪ੍ਰਾਈਵੇਟ ਜਿਹੜੇ ਘਰਾਣੇ ਆ, ਉਹਨਾਂ ਦੇ ਹੱਥ 'ਚ ਦੇਣਾ ਚਾਹੁੰਦੇ ਆ। ਜਿਹੜੀ ਸਾਡੀ ਮੰਡੀ ਬੋਰਡ ਦੀ ਕਮਾਈ ਆ, ਲੱਖਾਂ ਹੀ ਮੁਲਾਜ਼ਮ ਕੰਮ ਕਰਦੇ ਆ, ਜਿਹੜੀਆਂ ਸਾਡੀਆਂ ਸੜਕਾਂ ਬਣਦੀਆਂ, ਇਹ ਮੰਡੀ ਬੋਰਡ ਦੇ ਕਮੇਟੀਆਂ ਦੇ ਥਰੂ ਬਣਦੀਆਂ। ਸਾਡਾ ਜਿਹੜਾ ਹੱਕ ਆ ਸੂਬਿਆਂ ਦਾ, ਇਹ ਸੈਂਟਰ ਸਰਕਾਰ ਆਪਦੇ ਹੱਥ ਵਿੱਚ ਰੱਖਣਾ ਚਾਹੁੰਦੀ ਆ, ਪਰ ਅਸੀਂ ਕਿਸੇ ਕੀਮਤ ਤੇ ਇਹ ਦੇਣ ਨਹੀਂ ਦੇਵਾਂਗੇ। ਜਿਹੜੇ ਸੂਬਾ ਸਰਕਾਰ ਨੂੰ ਸਾਡੀ ਸੰਯੁਕਤ ਮੋਰਚੇ ਨੇ ਸਲਾਹ ਦਿੱਤੀ ਆ ਕਿ ਜਿਸ ਤਰ੍ਹਾਂ ਸਾਡਾ ਅੱਗੇ ਤੋਂ ਢਾਂਚਾ ਚੱਲਦਾ ਮੰਡੀ ਬੋਰਡ ਦਾ, ਅਸੀਂ ਉਹ ਲਾਗੂ ਰੱਖਾਂਗੇ। ਲਾਗੂ ਜੀ ਸਾਡੇ ਕੋਲ ਰਹਿਣਾ ਹੀ ਕੁਛ ਨਹੀਂ ਜੀ। ਦੇਖੋ, ਸਾਡਾ ਜਿਹੜਾ ਪ੍ਰਾਈਵੇਟ ਖਰੀਦ ਆ, ਚਾਹੇ ਪ੍ਰਾਈਵੇਟ ਘਰਾਣੇ ਆ, ਸਾਨੂੰ ਪਤਾ ਵੀ ਇਹਨਾਂ ਨੇ ਸਾਨੂੰ ਥੋੜਾ ਬਾਹਲਾ ਜ਼ਿਮੀਂਦਾਰ ਨੂੰ ਲਾਲਚ ਦੇ ਕੇ ਕੇਰਾਂ ਸਾਨੂੰ ਉੱਚਾ ਚੱਕ ਦੇਣਗੇ, ਪਰ ਬਾਅਦ ਦੇ ਵਿੱਚ ਸਾਡੇ ਕੋਲੇ ਰਹਿਣਾ ਕੁਛ ਨਹੀਂ। ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹਨਾਂ ਤੇ ਸਰਕਾਰ ਨੇ ਕੋਈ ਦਬਾਅ ਪਾਇਆ ਪੰਜਾਬ ਗਵਰਨਮੈਂਟ ਤੇ ਵੀ, ਅਸੀਂ ਪੰਜਾਬ ਗਵਰਨਮੈਂਟ ਦੇ ਵੀ ਵੱਧ ਤੋਂ ਵੱਧ ਇਕੱਠ ਕਰਾਂਗੇ ਅਤੇ ਇਹ ਲਾਗੂ ਕਦੇ ਨਹੀਂ ਹੋਣ ਦੇਵਾਂਗੇ। ਅਸੀਂ ਮੰਡੀਕਰਨ ਬੋਰਡ ਨਹੀਂ ਟੁੱਟਣ ਦੇਵਾਂਗੇ।